ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਸੱਜਣੋ। ਤੇ ਇਸ ਵੇਲੇ ਤੁਹਾਨੂੰ ਵਲਟੋਹੇ ਨਗਰ ਦੇ ਵਿੱਚ ਫੂਲੇ ਨੂੰ ਮਿਲਾਉਣ ਲੱਗੇ ਆ, ਤਿੰਨ ਐਨੀਮਲਾਂ ਨਾਲ। ਵੈੜ ਬਿਲਕੁਲ ਤਾਜੀ ਸੂਈ, ਗਿੱਲੇ ਨਾੜੂਏ ਤੇ, ਕੀ ਲੇਖਾ ਜੋਖਾ ਰਹੂਗਾ ਭਰਾ ਤੋਂ ਪੁੱਛਾਂਗੇ। ਬਿਲਕੁਲ ਤਾਜੀ ਸੂਈ ਮੋਹਰਾ ਦੀ ਝੋਟੀ, ਕਰੋ ਚੈੱਕ ਲੇਵਾ ਭਾਂਡਾ। ਤੇ ਉਦੋਂ ਬਾਅਦ ਆ ਗਈ ਇੱਕ ਨੀਲੀ ਰਾਵੀ ਦੀ, ਇਹਦਾ ਵੀ ਕੀ ਹਿਸਾਬ ਕਿਤਾਬ ਰਹੂਗਾ ਪੁੱਛ ਕੇ ਭਰਾ ਤੋਂ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਕਿੰਨਾ ਦੁੱਧ ਵਾ ਦਾ ਕੀ ਹਿਸਾਬ ਕਿਤਾਬ ਆ, ਤੋਰ ਕੇ ਵੇਹਣੇ ਆ। ਤੇ ਆਜੋ ਲਈਏ ਜਾਣਕਾਰੀ, ਉਦੋਂ ਸਟਾਰਟ ਕਰੀਏ ਆਪਾਂ ਵੈੜ ਤੋਂ। ਤੇ ਜਿਹੜਾ ਪਸੰਦ ਆ ਗਿਆ, ਰਿਕਵੈਸਟ ਬੇਨਤੀ ਸੱਜਣੋ ਕਿ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ। ਆਜੋ ਇਹ ਤੋਂ ਕਰਦੇ ਆਪਾਂ। ਫੂਲੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਤੇ ਫੂਲੇ ਵੀਰੇ, ਆਪਣਾ ਐਡਰੈਸ ਦੱਸੀਏ।
ਐਡਰੈਸ ਹੈਗਾ ਆਪਣਾ ਪਿੰਡ ਵੀਰ ਜੀ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ। ਨੰਬਰ ਹੈਗਾ ਮੇਰਾ ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ, ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ।
ਠੀਕ ਆ। ਤੇ ਆਪਣਾ ਵਪਾਰ ਦਾ ਕੰਮ ਆ ਨਾਲ ਨਾਲ, ਹਨਾ?
ਹਾਂਜੀ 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 ਹਾਂਜੀ।
ਨਾਲ ਖੇਤੀ ਦਾ, ਨਾਲ ਵਪਾਰ। ਤੇ ਆਹ ਵੈੜ ਆਪਣੀ ਸੂਆ ਕਿਹੜਾ?
ਇਹ ਵੀਰ ਜੀ ਦੂਸਰੇ ਸੂਏ ਆ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਤੇ ਕਿੱਥੇ ਕਿ ਫਿਰਦੀ ਦੁੱਧ? ਦੁੱਧ ਬੌਲੇ ਤੇ
ਇਹ ਵੀਰ ਜੀ ਪਰਸੋਂ ਦੀ ਸੂਈ ਆ, ਚੌਦਾਂ ਲੀਟਰ ਬੋਲਾ ਇਹਦੇ ਥੱਲੇ।
ਚੌਦਾਂ ਬੌਲਾ ਇਹਦੇ ਕੋਲੇ, ਪਰਸੋਂ ਦੀ ਸੂਈ ਆ।
ਹਾਂਜੀ।
ਬੱਚਾ ਵੱਛਾ ਕਿ ਵੱਛੀ ਵੇਖੀ?
ਬੱਚਾ ਮਗਰ ਜੀ।
ਮਗਰ ਆ ਗਿਆ ਇਹਦੇ ਵੱਛਾ।
ਹਾਂਜੀ
ਠੀਕ ਆ, ਤੋਰ ਕਰਾਈਏ ਚੱਕ ਦੀ।
ਹਾਂਜੀ
ਬਿਲਕੁਲ ਤਾਜੀ ਸੂਈ ਆ ਸੱਜਣੋ, ਵੱਛਾ ਦੇ ਗਈ ਆ, ਬੜਾ ਵਧੀਆ ਪ੍ਰਿੰਟ ਆ ਵੱਛੇ ਦਾ। ਤੇ ਬਾਕੀ ਤੋਰਾ ਤੁਸੀਂ ਇਹਦਾ ਜਿਹੜਾ ਵੈੜ ਦਾ ਉਹ ਚੈੱਕ ਕਰੋ। ਚੋਣ ਚਾਨ ਨੂੰ ਓਕੇ ਰਿਪੋਰਟ ਆ ਨਾ?
ਹਾਂਜੀ ਹਾਂਜੀ, ਓਕੇ ਓਕੇ।
ਠੀਕ ਆ, ਠੀਕ ਆ, ਠੀਕ ਆ, ਠੀਕ। ਲਓ ਵੀ ਸੱਜਣੋ, ਕੱਦ ਵੇਲ ਇਹਦੀ ਜਿਹੜੀ ਉਹ ਚੈੱਕ ਕਰ ਲਓ। ਤੇ ਲੇਵੇ ਭਾਂਡੇ ਦੀ ਸੋਹਣੀ ਆ। ਨਾ ਪੁੱਤ ਹਟ ਜਾ, ਆ ਮੈਂ ਮਾਰਦੀ ਐ ਇਹਨੂੰ ਹਨਾ।
ਹਾਂਜੀ ਹਾਂਜੀ।
ਇਹ ਆ ਲੱਤ ਖੋਲ ਕੇ ਜੇ ਖੜਦੀ, ਕੀ ਚੱਕਰ? ਉਵੇਂ ਤਾਂ ਨਹੀਂ ਕੋਈ ਚੱਕਰ ਹਨਾ?
ਨਾ ਨਾ ਵੀਰ ਜੀ, ਉਸ ਤਰ੍ਹਾਂ ਕੋਈ ਚੱਕਰ ਨਹੀਂ ਗਏ।
ਠੀਕ ਆ,
ਇਹ ਦੋਵੇਂ ਲੱਤਾਂ ਹੀ ਖੋਲ ਕੇ ਥੋੜ੍ਹੀਆਂ ਜਿਹੀਆਂ ਖੜਦੀ ਆ, ਖੱਲੀ ਜੀ ਪੈਂਦੀ ਆ।
ਠੀਕ ਆ, ਜਿਵੇਂ ਖੱਲੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਓਕੇ, ਬਾਕੀ ਤੋਰਨ ਤਾਰਨ ਚ ਕੋਈ ਪ੍ਰੋਬਲਮ ਨਹੀਂ ਹੈ ਨਾ?
ਨਾ ਨਾ ਵੀਰ ਜੀ, ਨਾ ਜੀ।
ਆਪਾਂ ਤੋਰ ਕੇ ਵਿਖਾਤੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰ ਜੀ ਪੈਂਹਠ ਹਜ਼ਾਰ ਰੁਪਈਆ ਮੁੱਲ ਹੈ ਜੀ।
ਠੀਕ ਆ, ਇਹਦੀ ਜਿਹੜੀ ਡਿਮਾਂਡ ਕਰਦੇ ਆ ਆਪਾਂ ਪੈਂਹਠ ਹਜ਼ਾਰ।
ਹਾਂਜੀ।
ਤੇ ਕਿੰਨਾ ਕੁ ਹੋ ਜੂ ਪਿਆਰ ਮੁਹੱਬਤ?
ਕੋਈ ਗੱਲ ਨਹੀਂ, ਜਿੰਨਾ ਆਖੋ ਕਰ ਦਿਆਂਗੇ।
ਫੇਰ ਵੀ ਹੁਣ ਕਿੰਨਾ?
ਤਰੇਹਠ ਹਜ਼ਾਰ ਰੁਪਈਆ ਹੀ ਦੇ ਦਿਆਂਗੇ।
ਤਰੇਹਠ ਹਜ਼ਾਰ ਦੀ।
ਹਾਂਜੀ
ਜਿਹੜਾ ਭੈਣ ਭਰਾ ਫੋਨ ਲਾਊ, ਛੋਟ ਛੱਪਾ ਹੋ ਜੂ?
ਹਾਂਜੀ, ਹੋ ਜੂ ਜੀ, ਜ਼ਰੂਰ ਕਰਾਂਗੇ ਜੀ।
ਠੀਕ ਆ, ਧੰਨਵਾਦ। ਤੇ ਫੂਲੇ ਵੀਰੇ, ਆਹ ਜਿਹੜੀ ਆਪਣੀ ਝੋਟੀ, ਇਹ ਕਿਹੜਾ ਸੂਆ?
ਇਹ ਵੀਰ ਜੀ ਭਾਵੇਂ ਕੋਈ ਦੂਸਰਾ ਲਾ ਲੇ, ਭਾਵੇਂ ਤੀਸਰਾ ਲਾ ਲੇ,
ਭਾਵਾਂ ਕੋਈ ਦੂਜਾ ਮੰਨ ਲੇ ਤੇ ਭਾਵਾਂ ਮੰਨ ਲੇ ਤੀਜਾ ਸੂਆ, ਓਕੇ ਰਿਪੋਰਟ ਹਨਾ।
ਹਾਂਜੀ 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 ਹਾਂਜੀ।
ਤੇ ਆ ਗਈ ਪਿਓਰ ਮੁਰਾ ਦੀ। ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੱਥੇ ਜੇ ਦੁੱਧ ਤੇ ਫਿਰਦੀ ਆ?
ਇਹ ਵੀਰੇ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਹਾਂਜੀ, ਕੱਟੀ ਆ ਜੀ।
ਬੱਚਾ ਕੱਟਾ ਕਿ ਕੱਟੀ? ਇਹਦੇ ਮਗਰ ਆ ਗਈ ਕੱਟੀ। ਲਓ ਵੀ ਸੱਜਣੋ, ਪੰਜ ਛੇ ਦਿਨਾਂ ਦੀ ਸੂਈ, ਮਗਰ ਆ ਗਈ ਕੱਟੀ ਤੇ
ਹਾਂਜੀ, ਤੇਰਾਂ ਲੀਟਰ ਦੁੱਧ ਤਿਆਰ ਜਿਹੜਾ ਹੋਣਾ ਇਹਦੇ ਥੱਲੇ।
ਤੇਰਾਂ ਦੁੱਧ ਤਿਆਰ ਆ, ਜਿਹੜਾ ਮਰਜ਼ੀ ਸੱਜਣ ਆ ਜੇ। ਤੇ ਬਾਕੀ ਹੁਣ ਚਵਾਈ ਟਾਈਮ ਹੀ ਆ, ਘੰਟਾ ਡੇਢ ਹੀ ਰਹਿੰਦਾ ਹਨਾ, ਉਸ ਹਿਸਾਬ ਨਾਲ ਅਗਲਾ ਲੇਵੇ ਦਾ ਗੈਸ ਲਾ ਲੇ।
ਹਾਂਜੀ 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 ਹਾਂਜੀ
ਵੀ ਸੱਜਣੋ, ਚੋਣ ਚੈੱਕ ਘੰਟਾ ਬਾਕੀ ਆ ਤੇ ਤੇਰਾਂ ਦੁੱਧ ਤਿਆਰ ਆ। ਕੱਦ ਕਾਠ ਪੂਰਾ ਚੰਗਾ ਤੇ ਬਾਕੀ ਬਰੀਕ ਚਮੜੀ ਦੀ ਆ, ਸਿੰਗ ਨਿੱਕਾ।
ਹਾਂਜੀ।
ਤੋਰ ਤੁਸੀਂ ਜਿਹੜੀ ਆ ਉਹ ਚੈੱਕ ਕਰੋ, ਕੱਦ ਕਾਠ ਦਾ ਅੰਦਾਜ਼ਾ, ਵੇਲ ਆਹ ਵੇਖੋ, ਕੁਆਲਿਟੀ। ਹੁਣ ਮੰਨ ਲਓ ਵੀ ਪੰਜਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਤੇਰਾਂ ਲੀਟਰ ਦੁੱਧ ਆ। ਤੇ ਮਗਰਲੇ ਸੂਏ ਦਾ ਫਿਰ ਫੂਲਾ ਸਿਆ ਦੁੱਧ ਪੁੱਛਿਆ ਤੇ ਮਾਲਕਾਂ ਨੂੰ?
ਮਗਰ ਦੇ ਸੂਏ ਦਾ ਨਹੀਂ ਵੀਰ ਜੀ ਆਪਾਂ ਪੁੱਛਿਆ।
ਨਹੀਂ ਪੁੱਛਿਆ ਹਨਾ, ਜਿਹੜੀ ਗੱਲ ਨਹੀਂ ਪਤਾ ਤਾਂ ਨਹੀਂ।
ਹਾਂਜੀ ਹਾਂਜੀ। ਨਹੀਂ ਪੁੱਛੀ ਵਾਲੀ।
ਤੇ ਚੋਣ ਚਾਣ ਸੌ ਦੀ ਸੌ।
ਹਾਂਜੀ ਹਾਂਜੀ, ਸੌ ਦੀ ਸੌ ਜੀ।
ਲਓ ਵੀ ਸੱਜਣੋ, ਚੋਣ ਚਾਣ ਕੋਈ ਭੂਰ ਛੱਟਾ ਨਾਲ ਗੰਢ ਓਕੇ ਰਿਪੋਰਟ ਆ ਹਨਾ।
ਨਾ ਵੀਰ ਜੀ ਨਾ ਜੀ।
ਬਾਕੀ ਸੂਈ ਸੂਈ ਸਵਾਈ ਮੈਂ ਆ ਹਨਾ। ਲਓ ਵੀ ਸੱਜਣੋ, ਲੇਵਾ ਭਾਂਡਾ ਜਿਹੜਾ ਇਹਦਾ ਨੇੜ ਤੋਂ ਵੀ ਤੁਸੀਂ ਚੈੱਕ ਕਰ ਲਓ, ਹੈ ਨਾ ਕਿਆ ਬਾਤ ਵਾਲੀ ਗੱਲ। ਚਵਾਈ ਵਾਲਾ ਥਣ ਲੱਗਾ, ਕਰਮ ਵਾਲੀ ਨੂੰ ਦੂਰਾ। ਤੇ ਵੀਰੇ ਇਹਦਾ ਰੇਟ ਕੀ ਰੱਖੀਏ?
ਇਹਦਾ ਵੀਰ ਜੀ ਇੱਕ ਪੰਦਰਾਂ ਹੈ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂਜੀ, ਜ਼ਰੂਰ ਕਰਾਂਗੇ ਜੀ।
ਉਹਦੇ ਚ ਪਿਆਰ ਮੁਹੱਬਤ ਕਿੰਨਾ ਕੁ ਕਰ ਦਈਏ? ਇੱਕ ਪੰਦਰਾਂ ਚ ਜਿਹੜਾ ਭੈਣ ਭਰਾ ਘੰਟੀ ਕਰਦਾ ਤੇ ਉਹਦਾ ਪਿਆਰ ਮੁਹੱਬਤ ਕਰਦਾ।
ਹਾਂਜੀ ਹਾਂਜੀ, ਇੱਕ ਤੇਰਾਂ ਹੀ ਦੇ ਦਿਆਂਗੇ।
ਇੱਕ ਲੱਖ ਤੇ ਤੇਰਾਂ ਹਜ਼ਾਰ ਦੀ।
ਹਾਂਜੀ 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 ਹਾਂਜੀ, ਜ਼ਰੂਰ ਕਰਾਂਗੇ ਜੀ।
ਬਾਕੀ ਚਲੋ ਜਿਹੜਾ ਹਨਾ ਜਿੱਥੇ ਤਹਿ ਬਹਿ ਗਈ, ਚਲੋ ਆਪਣਾ ਤਾਂ ਵਗਦਾ ਪਾਣੀ ਹਨਾ। ਠੀਕ ਆ। ਤੇ ਆ ਨੀਲੀ ਰਾਵੀ ਦੀ ਝੋਟੀ ਆਪਣੀ ਕਿਹੜਾ ਸੂਆ?
ਇਹ ਵੀਰ ਜੀ ਦੂਸਰਾ ਸੂਆ ਹੈ।
ਲਓ ਵੀ ਸੱਜਣੋ, ਦੂਜਾ ਸੂਆ ਸੂਈ ਆ ਕਰਮਾਂ ਵਾਲੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦਿਨਾਂ ਦੀ ਸੂਈ, ਕਿੱਥੇ ਜੇ ਦੁੱਧ ਤੇ ਆ?
ਇਹ ਵੀ ਵੀਰੇ ਤਿੰਨਾਂ ਚੌਂ ਦਿਨਾਂ ਹੀ ਸੂਈ ਆ, ਨਾੜੂ ਇਹ ਬੱਚੇ ਦਾ ਨਾਲ ਹੈ, ਕੱਟੀ ਮਗਰ ਨੀਲੀ ਰਾਵੀ ਦੀ।
ਮਗਰ ਵੀ ਕੱਟੀ ਤੇ ਆਪ ਵੀ ਨੀਲੀ ਦੀ ਹਨਾ ਝੋਟੀ, ਦੂਜਾ ਸੂਆ।
ਹਾਂਜੀ ਹਾਂਜੀ।
ਤੇ ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ ਕਾ?
ਦਸ ਲੀਟਰ ਧਾਰਾ ਵੀਰ ਜੀ ਇਹਦੇ ਥੱਲੇ।
ਦਸ। ਕੋਈ ਵੀ ਭੈਣ ਭਰਾ ਜੇ ਲੈ ਚੱਲ ਇਹਨੂੰ ਕੱਟੀ ਵੀ ਵਿਖਾ ਲਿਆਈਏ ਇਹਦੀ ਆਪਾਂ।
ਹਾਂਜੀ
ਲਓ ਵੀ ਸੱਜਣੋ, ਦੂਜਾ ਸੂਆ ਸੂਈ ਆ, ਮਗਰ ਨੀਲੀ ਦੀ ਕੱਟੀ ਆ ਤੇ ਆਪ ਵੀ ਝੋਟੀ ਚੰਗੀ ਆ। ਬਾਕੀ ਤੁਹਾਨੂੰ ਮੈਂ ਬੱਚਾ ਵਿਖਾਉਣਾ। ਤੇ ਇਹ ਮੰਨਿਓ ਵੀ ਫਿਕਸ ਆਰਡਰ ਦੀ ਆ, ਜਿਵੇਂ ਕਹਿ ਦਿੰਦੇ ਨਾ ਆਪਾਂ ਪੱਕੇ ਹਵਾਨੇ ਦੀ, ਤੇ ਪੱਕੇ ਹਵਾਨੇ ਦੀ ਝੋਟੀ ਆ। ਤੇ ਦਸ ਲੀਟਰ ਦੁੱਧ ਇਹਦੇ ਕੋਲੇ ਇਸ ਵੇਲੇ ਤਿਆਰ ਆ, ਕਿਉਂਕਿ ਬਾਹਲਾ ਨਹੀਂ ਦੱਸਿਆ ਤੁਹਾਨੂੰ ਜਿੰਨਾ ਹੈਗਾ ਆ। ਜਿਹੜੀ ਇਹਦੀ ਮੰਨ ਕੇ ਚੱਲੋ ਵੀ ਕੱਟੀ ਜਿਹਨੂੰ ਇਹਨੇ ਜਨਮ ਦਿੱਤਾ, ਦੇਖੋ ਨਾਲ ਇਹਦੇ ਕੱਟਾ ਵੀ ਆ। ਤੇ ਠੀਕ ਆ। ਲਓ ਵੀ ਸੱਜਣੋ, ਬਾਕੀ ਸੀਲ ਸਾਊ ਪੂਰੀ ਆ ਹਨਾ।
ਹਾਂਜੀ।
ਫੂਲਾ ਸਿਆ ਐ ਨਹੀਂ ਗੱਲ ਕੋਈ ਹਨਾ ਜਿੱਥੇ ਓਕੇ।
ਨਾ ਜੀ ਨਾ।
ਲਓ ਵੀ ਸੱਜਣੋ, ਕਰ ਲਓ ਚੈੱਕ। ਦੂਰਾ ਥਣ ਲੱਗਾ ਇਹਨੂੰ ਵੀ ਕਰਮਾਂ ਵਾਲੀ ਨੂੰ ਕਮਾਲਾ। ਵੇਖਿਓ ਅੱਖ ਕਰਮਾਂ ਵਾਲੀ ਦੀ ਐਨ ਬਿੱਲੀ ਮਣਕਣੀ।
ਕਿਆ ਬਾਤ। ਤੇ ਆ ਆ ਗਈ ਮਗਰ ਕੱਟੀ, ਵੇਖੋ ਕੱਡੀ ਪਿਆਰੀ ਆ। ਆਜੋ ਤੁਹਾਨੂੰ ਮੈਂ ਫੇਰ ਝਾਤ ਮਰਾਉਂਗਾ, ਪਹਿਲਾਂ ਇਹਦੀ ਤੋਰ ਚੈੱਕ ਕਰੋ। ਵੇਖੋ ਲੇਵਾ ਭਾਂਡਾ, ਤਣੀ ਪਈ ਆ ਕਰਮ ਵਾਲੀ, ਕਿਉਂਕਿ ਚਵਾਈ ਟਾਈਮ ਆ ਸੱਜਣੋ, ਕੋਈ ਅੱਧਾ ਪੌਣਾ ਘੰਟਾ ਬਾਕੀ ਆ। ਪਸ਼ੂ ਅੰਦਰੋਂ ਬਾਹਰ ਕੱਢ ਕੇ ਬੰਨੇ ਦੇ ਕਾਹਲੇ ਪੈਣ ਲੱਗ ਗਏ ਥੋੜੇ ਜੇ। ਇਹਦਾ ਫਰਕ ਪੈਂਦਾ ਜਦੋਂ ਕਿੱਲਾ ਬਦਲ ਦਈਏ ਸੱਜਣੋ, ਕਿਉਂਕਿ ਅੰਦਰ ਖੜੇ ਸੀ ਤੇ ਫਿਰ ਉਹ ਪਸ਼ੂ ਅੰਦਰ ਕੀਤੇ ਤੇ ਬਾਹਰ ਕੱਢੇ ਇੱਥੇ। ਇਹਦਾ ਫਿਰ ਰੇਟ ਕਿੱਥੇ ਜੇ ਰੱਖਾਂਗੇ ਸ਼ਾਹ?
ਇਹਦਾ ਵੀਰ ਜੀ ਇੱਕ ਵੀਹ ਜੇ ਮੁੱਲ।
ਇਹਦੀ ਜਿਹੜੀ ਡਿਮਾਂਡ ਕਰਦੇ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਹਨਾ, ਉਹਦੇ ਚੋਂ ਪਿਆਰ ਮੁਹੱਬਤ ਹੋ ਜਾਊਗਾ ਵੀ ਵੀ ਜਿਹੜਾ ਭੈਣ ਭਰਾ ਆਊਗਾ ਹਨਾ।
ਹਾਂਜੀ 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 ਹਾਂਜੀ, ਜ਼ਰੂਰ ਕਰਾਂਗੇ ਜੀ। ਹਾਂਜੀ।
ਠੀਕ ਆ ਫੂਲਾ ਸਿਆਂ। ਸੱਜਣੋ, ਆ ਜਿਹੜੀ ਨੀਲੀ ਰਾਵੀ ਦੀ ਆਪਾਂ ਮੈਂ ਲਾਸਟ ਤੇ ਚਲਾ ਕੇ ਝੋਟੀ ਵਿਖਾਤੀ ਤੁਹਾਨੂੰ, ਉਹਦੀ ਕੱਟੀ ਆ, ਨਾੜੂਆ ਨਾਲ ਆ, ਕਰ ਲਓ ਚੈੱਕ। ਤੇ ਉਦੋਂ ਬਾਅਦ ਜਿਹੜਾ ਪਰੇ ਖੜਾ ਦੋ ਨੰਬਰ ਤੇ ਝੋਟੀ ਚਲਾ ਕੇ ਵਿਖਾਈ, ਉਹਦਾ ਬੱਚਾ ਕੱਟਾ ਸੱਜਣੋ। ਇਹ ਉਹ ਸੌਰੀ ਸੱਜਣੋ, ਦੋਨਾਂ ਮਗਰ ਹੀ ਜਿਹੜੀਆਂ ਕੱਟੀਆਂ ਮੱਝਾਂ ਦੇ ਮਗਰ ਬੱਚਿਆਂ ਨੂੰ ਹੱਥ ਲਾਇਆ ਤੇ ਕਾਹਲੀਆਂ ਪੈਣ ਲੱਗ ਗਈਆਂ।
ਨਹੀਂ, ਕੱਟੀ ਹੈ ਵੀ।
ਆਹ ਜਿਹੜੀ ਗਊ ਆ, ਇਹਦੇ ਕੋਲੇ ਵੱਛਾ, ਚੈੱਕ ਕਰ ਲਓ, ਚੰਗਾ ਦੁੱਧ ਆ। ਜੇ ਦੁੱਧ ਤੇ ਲਾਉਣੀ ਆ ਤਾਂ ਗਾਂ ਤਰੇਹਠ ਹਜ਼ਾਰ ਚੋਂ ਵੀ ਪਿਆਰ ਮੁਹੱਬਤ ਹੋਣਾ, ਚੰਗੀ ਵੈੜ ਆ। ਇਹ ਮੋਰਾ ਦੀ ਮੈਂਹ ਤੇਰਾਂ ਲੀਟਰ ਦੁੱਧ ਆ ਸੱਜਣੋ। ਕੱਦ ਕਾਠ ਫੇਰ ਚੈੱਕ ਕਰ ਲਓ, ਪੂਰੇ ਚੰਗੇ ਕੱਦ ਕਾਠ ਦੀ। ਤੇ ਆ ਆ ਗਈ ਨੀਲੀ ਰਾਵੀ ਦੀ ਦੂਜਾ ਸੂਆ ਝੋਟੀ ਸੱਜਣੋ, ਦਸ ਲੀਟਰ ਦੁੱਧ ਇਹਦੇ ਕੋਲੇ ਤਿਆਰ ਆ, ਕਰੋ ਚੈੱਕ। ਹੈਕਸ ਆਰਡਰ ਦੀ ਪੂਰੀ, ਇਹੋ ਜਿਹੀਆਂ ਕਰਮਾਂ ਵਾਲੀਆਂ ਚੰਗਾ ਦੁੱਧ ਮਈਆਂ ਪਾ ਜਾਂਦੀਆਂ, ਕਿਉਂਕਿ ਇਹ ਟੈਟ ਹਵਾਨੇ ਦੀ ਆ। ਧੰਨਵਾਦ, ਵੀਡੀਓ ਨੂੰ ਐਂਡ ਤੱਕ।